ਸਿਮਰਨ ਕਰਨ ਦੇ ਨਾਲ ਇਹ ਚਾਲੀ ਫਾਇਦੇ ਤੁਹਾਨੂੰ ਜ਼ਰੂਰ ਹੋਣਗੇ। ਗੁਰਬਾਣੀ ਅਨੁਸਾਰ naam simran ਕੇਵਲ ਇੱਕ ਧਾਰਮਿਕ ਕਿਰਿਆ ਨਹੀਂ, ਸਗੋਂ ਇਹ ਰੂਹ ਦੀ ਖੁਰਾਕ ਹੈ ਅਤੇ ਜੀਵਨ ਜਿਉਣ ਦੀ ਕਲਾ ਹੈ। ਜਦੋਂ ਅਸੀਂ ਪਰਮਾਤਮਾ ਨੂੰ ਚੇਤੇ ਕਰਦੇ ਹਾਂ ਤਾਂ ਸਾਡੇ ਮਨ, ਸਰੀਰ ਅਤੇ ਆਤਮਾ ਦੇ ਵਿੱਚ ਬਹੁਤ ਤਬਦੀਲੀਆਂ ਆਉਂਦੀਆਂ ਨੇ। ਗੁਰਬਾਣੀ ਦੀ ਰੌਸ਼ਨੀ ਵਿੱਚ ਸਿਮਰਨ ਦੇ ਚਾਲੀ ਮੁੱਖ ਫਾਇਦੇ ਜੇ ਕੋਈ ਜੀਵ ਰੋਜ਼ਾਨਾ ਸਿਮਰਨ ਕਰਦਾ ਹੈ। ਮਾਨਸਿਕ ਅਤੇ ਅਧਿਆਤਮਿਕ ਫਾਇਦੇ। ਨੰਬਰ ਇੱਕ, ਮਨ ਦੀ ਸ਼ਾਂਤੀ। ਭਟਕਦੇ ਹੋਏ ਮਨ ਨੂੰ ਟਿਕਾਊ ਮਿਲਦਾ ਹੈ। ਨੰਬਰ ਦੋ, ਡਰ ਦਾ ਨਾਸ। ਮੌਤ ਅਤੇ ਦੁਨੀਆ ਦਾ ਡਰ ਖਤਮ ਹੋ ਜਾਂਦਾ ਹੈ। ਨੰਬਰ ਤਿੰਨ, ਪੰਜ ਵਿਕਾਰਾਂ ਤੇ ਕਾਬੂ। ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਹੌਲੀ-ਹੌਲੀ ਘਟਣ ਲੱਗਦੇ ਨੇ। ਨੰਬਰ ਚਾਰ, ਦੁਬਿਧਾ ਦਾ ਖਾਤਮਾ। ਮਨ ਦੇ ਵਿੱਚੋਂ ਭਰਮ ਅਤੇ ਸ਼ੰਕੇ ਦੂਰ ਹੋ ਜਾਂਦੇ ਨੇ। ਨੰਬਰ ਪੰਜ, ਇਕਾਗਰਤਾ। ਕਿਸੇ ਵੀ ਕੰਮ ਵਿੱਚ ਮਨ ਲਾਉਣ ਦੀ ਜੋ ਸ਼ਕਤੀ ਹੈ ਉਹ ਸਾਡੀ ਵੱਧਦੀ ਹੈ। ਨੰਬਰ ਛੇ, ਆਤਮਿਕ ਆਨੰਦ। ਅੰਦਰੂਨੀ ਖੁਸ਼ੀ ਮਿਲਦੀ ਹੈ ਜੋ ਦੁਨਿਆਵੀ ਵਸਤੂਆਂ ਤੇ ਨਿਰਭਰ ਨਹੀਂ ਹੁੰਦੀ। ਨੰਬਰ ਸੱਤ, ਹਉਮੈ ਦੀ ਨਿਵਰਤੀ। ਮੈਂ ਮੇਰੀ ਦੀ ਭਾਵਨਾ ਖਤਮ ਹੋ ਕੇ ਨਿਮਰਤਾ ਆਉਂਦੀ ਹੈ। ਨੰਬਰ ਅੱਠ, ਸਬਰ ਸੰਤੋਖ। ਜੋ ਮਿਲਿਆ ਹੈ ਉਸ ਵਿੱਚ ਸ਼ੁਕਰਾਨਾ ਕਰਨ ਦੀ ਬਿਰਤੀ ਬਣਦੀ ਹੈ। ਨੰਬਰ ਨੌ, ਗਿਆਨ ਦੀ ਪ੍ਰਾਪਤੀ। ਅਸਲ ਸੱਚ ਤੇ ਕੂੜ ਦੇ ਵਿੱਚ ਫਰਕ ਸਮਝ ਆਉਣ ਲੱਗ ਪੈਂਦਾ ਹੈ। ਨੰਬਰ ਦਸ, ਪਰਮਾਤਮਾ ਨਾਲ ਮਿਲਾਪ। ਆਤਮਾ ਦਾ ਪਰਮਾਤਮਾ ਨਾਲ ਰਿਸ਼ਤਾ ਮਜ਼ਬੂਤ ਹੁੰਦਾ ਹੈ। ਸਰੀਰਕ ਅਤੇ ਜੀਵਨ ਸ਼ੈਲੀ ਦੇ ਫਾਇਦੇ। ਨੰਬਰ ਗਿਆਰਾਂ, ਤਣਾਅ ਤੋਂ ਮੁਕਤੀ। ਮਾਨਸਿਕ ਬੋਝ ਹਲਕਾ ਹੁੰਦਾ ਹੈ। ਨੰਬਰ ਬਾਰਾਂ, ਚੰਗੀ ਨੀਂਦ। ਸਿਮਰਨ ਕਰਨ ਵਾਲੇ ਨੂੰ ਬੇਚੈਨੀ ਨਹੀਂ ਹੁੰਦੀ ਅਤੇ ਸੁੱਖ ਦੀ ਨੀਂਦ ਆਉਂਦੀ ਹੈ। ਨੰਬਰ ਤੇਰਾਂ, ਚਿਹਰੇ ਤੇ ਨੂਰ। ਆਤਮਿਕ ਸ਼ਾਂਤੀ ਕਾਰਨ ਚਿਹਰੇ ਤੇ ਇੱਕ ਵੱਖਰੀ ਰੌਣਕ ਆ ਜਾਂਦੀ ਹੈ। ਨੰਬਰ ਚੌਦਾਂ, ਬੋਲ ਬਾਣੀ ਵਿੱਚ ਮਿਠਾਸ। ਇਨਸਾਨ ਕੜਵਾ ਬੋਲਣਾ ਛੱਡ ਦਿੰਦਾ ਹੈ। ਨੰਬਰ ਪੰਦਰਾਂ, ਨਸ਼ਿਆਂ ਤੋਂ ਛੁਟਕਾਰਾ। ਮਨ ਨੂੰ ਅਜਿਹਾ ਰਸ ਮਿਲਦਾ ਹੈ ਕਿ ਦੁਨਿਆਵੀ ਨਸ਼ੇ ਫਿੱਕੇ ਲੱਗਣ ਲੱਗਦੇ ਹਨ। ਨੰਬਰ ਸੋਲਾਂ, ਧੀਰਜ। ਮੁਸ਼ਕਲ ਸਮੇਂ ਵਿੱਚ ਘਬਰਾਉਣ ਦੀ ਬਜਾਏ ਸਹਿਜ ਵਿੱਚ ਰਹਿਣ ਦੀ ਸ਼ਕਤੀ ਮਿਲਦੀ ਹੈ। ਨੰਬਰ ਸਤਾਰਾਂ, ਰੋਗਾਂ ਦਾ ਨਾਸ਼। ਗੁਰਬਾਣੀ ਅਨੁਸਾਰ ਸਰਵ ਰੋਗ ਕਾ ਔਖਦ ਨਾਮ। naam simran ਅੱਧੀ ਤੋਂ ਵੱਧ ਬਿਮਾਰੀ ਮਨ ਤੋਂ ਹੀ ਕੱਟ ਦਿੰਦਾ ਹੈ। ਨੰਬਰ ਅਠਾਰਾਂ, ਸਕਾਰਾਤਮਕ ਸੋਚ। ਹਰ ਚੀਜ਼ ਵਿੱਚੋਂ ਚੰਗਿਆਈ ਲੱਭਣ ਦੀ ਆਦਤ ਪੈ ਜਾਂਦੀ ਹੈ। ਨੰਬਰ ਉੱਨੀ, ਕਰਮਾਂ ਦਾ ਸੁਧਾਰ। ਮਨੁੱਖ ਮਾੜੇ ਕੰਮਾਂ ਤੋਂ ਬਚਣ ਲੱਗਦਾ ਹੈ।
ਨੰਬਰ ਵੀਹ, ਵਿਸ਼ਵਾਸ। ਆਪਣੇ ਆਪ ਤੇ ਅਤੇ ਪਰਮਾਤਮਾ ਦੀ ਰਜ਼ਾ ਤੇ ਭਰੋਸਾ ਵੱਧਦਾ ਹੈ। ਸਮਾਜਿਕ ਅਤੇ ਪਰਲੋਕ ਦੇ ਫਾਇਦੇ। ਨੰਬਰ ਇੱਕੀ, ਸਮਦਰਸ਼ੀ ਹੋਣਾ। ਸਭ ਦੇ ਵਿੱਚ ਪਰਮਾਤਮਾ ਦਿਖਾਈ ਦਿੰਦਾ ਹੈ, ਕੋਈ ਵੀ ਵੈਰੀ ਨਹੀਂ ਲੱਗਦਾ। ਨੰਬਰ ਬਾਈ, ਸੇਵਾ ਦੀ ਭਾਵਨਾ। ਦੂਜਿਆਂ ਦੀ ਮਦਦ ਕਰਨ ਵਿੱਚ ਖੁਸ਼ੀ ਮਿਲਦੀ ਹੈ। ਨੰਬਰ ਤੇਈ, ਕਲੇਸ਼ ਦਾ ਖਾਤਮਾ। ਘਰ ਪਰਿਵਾਰ ਦੇ ਵਿੱਚ ਲੜਾਈ ਝਗੜੇ ਘਟਦੇ ਹਨ। ਨੰਬਰ ਚੌਵੀ, ਸਤਿਕਾਰ। ਸਿਮਰਨ ਕਰਨ ਵਾਲੇ ਨੂੰ ਸਮਾਜ ਵਿੱਚ ਸੱਚਾ ਮਾਣ ਸਤਿਕਾਰ ਮਿਲਦਾ ਹੈ। ਨੰਬਰ ਪੱਚੀ, ਕੁਦਰਤ ਨਾਲ ਪਿਆਰ। ਹਰ ਜੀਵ ਅਤੇ ਬਨਸਪਤੀ ਵਿੱਚ ਰੱਬ ਦਾ ਰੂਪ ਦਿਖਦਾ ਹੈ। ਨੰਬਰ ਛੱਬੀ, ਮਾੜੀ ਸੰਗਤ ਤੋਂ ਬਚਾਅ। ਮਨ ਆਪਣੇ ਆਪ ਹੀ ਗਲਤ ਲੋਕਾਂ ਤੋਂ ਦੂਰ ਹੋਣ ਲੱਗਦਾ ਹੈ। ਨੰਬਰ ਸਤਾਈ, ਬਖਸ਼ਿਸ਼। ਪਰਮਾਤਮਾ ਦੀ ਮਿਹਰ ਭਰਿਆ ਹੱਥ ਸਦਾ ਸਿਰ ਤੇ ਮਹਿਸੂਸ ਹੁੰਦਾ ਹੈ। ਨੰਬਰ ਅਠਾਈ, ਜੀਵਨ ਦਾ ਮਨੋਰਥ। ਸਮਝ ਆਉਂਦੀ ਹੈ ਕਿ ਅਸੀਂ ਦੁਨੀਆ ਤੇ ਕਿਉਂ ਆਏ ਹਾਂ। ਨੰਬਰ ਉਨੱਤੀ, ਚਿੰਤਾ ਤੋਂ ਮੁਕਤੀ। ਭਵਿੱਖ ਦੀ ਚਿੰਤਾ ਖਤਮ ਹੋ ਕੇ ਵਰਤਮਾਨ ਵਿੱਚ ਜਿਉਣਾ ਆ ਜਾਂਦਾ ਹੈ। ਨੰਬਰ ਤੀਹ, ਜਨਮ ਮਰਨ ਦਾ ਗੇੜ। ਗੁਰਬਾਣੀ ਅਨੁਸਾਰ ਨਾਮ ਜਪਣ ਵਾਲਾ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦਾ ਹੈ। ਸੂਖਮ ਅਤੇ ਗੁਪਤ ਫਾਇਦੇ। ਨੰਬਰ ਇਕੱਤੀ, ਕੁੱਲ ਦਾ ਉਧਾਰ। ਸਿਮਰਨ ਕਰਨ ਵਾਲਿਆਂ ਦੀਆਂ ਆਉਣ ਵਾਲੀਆਂ ਨਸਲਾਂ ਤੇ ਵੀ ਚੰਗਾ ਪ੍ਰਭਾਵ ਪੈਂਦਾ ਹੈ। ਨੰਬਰ ਬੱਤੀ, ਸੱਚੀ ਦੌਲਤ। ਨਾਮ ਦੀ ਦੌਲਤ ਇਕੱਠੀ ਹੁੰਦੀ ਹੈ ਜੋ ਮਰਨ ਤੋਂ ਬਾਅਦ ਵੀ ਨਾਲ ਜਾਂਦੀ ਹੈ। ਨੰਬਰ ਤੇਤੀ, ਅੰਤਰਯਾਮਤਾ। ਕਈ ਵਾਰ ਇਨਸਾਨ ਨੂੰ ਆਉਣ ਵਾਲੀਆਂ ਘਟਨਾਵਾਂ ਦਾ ਅਹਿਸਾਸ ਪਹਿਲਾਂ ਹੀ ਹੋਣ ਲੱਗਦਾ ਹੈ। ਨੰਬਰ ਚੌਂਤੀ, ਬੁੱਧੀ ਦੀ ਤਿੱਖਣਤਾ। ਸੋਚਣ ਸਮਝਣ ਦੀ ਸ਼ਕਤੀ ਬਹੁਤ ਡੂੰਘੀ ਹੋ ਜਾਂਦੀ ਹੈ। ਨੰਬਰ ਪੈਂਤੀ, ਕਰਮਾਂ ਦੀ ਕਟੌਤੀ। ਪਿਛਲੇ ਕੀਤੇ ਪਾਪਾਂ ਦਾ ਭਾਰ ਹਲਕਾ ਹੁੰਦਾ ਹੈ। ਨੰਬਰ ਛੱਤੀ, ਸ਼ਬਦ ਨਾਲ ਜੁੜਨਾ। ਅਨਹਦ ਨਾਦ ਸੁਣਨ ਦੀ ਅਵਸਥਾ ਬਣਦੀ ਹੈ। ਨੰਬਰ ਸੈਂਤੀ, ਨਿਰਵੈਰਤਾ। ਕਿਸੇ ਵੀ ਪ੍ਰਤੀ ਈਰਖਾ ਜਾਂ ਸਾੜਾ ਨਹੀਂ ਰਹਿੰਦਾ। ਨੰਬਰ ਅਠੱਤੀ, ਸਹਾਇਤਾ। ਔਖੇ ਵੇਲੇ ਪਰਮਾਤਮਾ ਅਦਿੱਖ ਰੂਪ ਵਿੱਚ ਸਹਾਇਤਾ ਕਰਦਾ ਹੈ। ਨੰਬਰ ਉਨਤਾਲੀ, ਮੌਤ ਦਾ ਸਹਿਜ। ਮੌਤ ਦਾ ਸਮਾਂ ਆਉਣ ਤੇ ਇਨਸਾਨ ਦੁਖੀ ਨਹੀਂ ਹੁੰਦਾ, ਸਗੋਂ ਖੁਸ਼ੀ-ਖੁਸ਼ੀ ਸਰੀਰ ਤਿਆਗਦਾ ਹੈ। ਨੰਬਰ ਚਾਲੀ, ਜੀਵਨ ਮੁਕਤ। ਜਿਉਂਦੇ ਜੀ ਹੀ ਮਨੁੱਖ ਦੁਨੀਆ ਦੇ ਬੰਧਨਾਂ ਤੋਂ ਆਜ਼ਾਦ ਹੋ ਕੇ ਸੁਖੀ ਹੋ ਜਾਂਦਾ ਹੈ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰਨ ਕਰਨ ਨਾਲ ਸੁੱਖ ਮਿਲਦਾ ਹੈ ਤੇ ਸਰੀਰ ਦੇ ਸਾਰੇ ਕਲੇਸ਼ ਮਿਟ ਜਾਂਦੇ ਹਨ। ਗੁਰਬਾਣੀ ਅਨੁਸਾਰ ਸਿਮਰਨ ਕਰਨ ਦਾ ਤਰੀਕਾ ਬਹੁਤ ਹੀ ਸਰਲ ਪਰ ਪ੍ਰਭਾਵਸ਼ਾਲੀ ਹੈ। ਇਹ ਸਿਰਫ ਮੰਤਰ ਨੂੰ ਪੜ੍ਹਨਾ ਨਹੀਂ, ਸਗੋਂ ਮਨ ਨੂੰ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਣਾ ਹੈ। ਸਿਮਰਨ ਦੀ ਵਿਧੀ ਤੇ ਕੁਝ ਖਾਸ ਪੰਕਤੀਆਂ ਹੇਠਾਂ ਦਿੱਤੀਆਂ ਗਈਆਂ ਨੇ। ਸਿਮਰਨ ਕਿਵੇਂ ਕਰੀਏ, ਕੀ ਵਿਧੀ ਹੈ? ਨੰਬਰ ਇੱਕ, ਅੰਮ੍ਰਿਤ ਵੇਲਾ। ਕੋਸ਼ਿਸ਼ ਕਰੋ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿਮਰਨ ਕਰੋ। ਇਸ ਵੇਲੇ ਵਾਤਾਵਰਨ ਸ਼ਾਂਤ ਹੁੰਦਾ ਹੈ ਅਤੇ ਇਕਾਗਰਤਾ ਸਹਿਜੇ ਹੀ ਬਣ ਜਾਂਦੀ ਹੈ। ਨੰਬਰ ਦੋ, ਸਰੀਰਕ ਸਥਿਤੀ। ਇਸ਼ਨਾਨ ਕਰਕੇ ਜਾਂ ਮੂੰਹ ਹੱਥ ਧੋ ਕੇ ਕਿਸੇ ਸ਼ਾਂਤ ਜਗ੍ਹਾ ਤੇ ਚੌਕੜਾ ਮਾਰ ਕੇ ਬੈਠੋ। ਰੀੜ੍ਹ ਦੀ ਹੱਡੀ ਸਿੱਧੀ ਰੱਖੋ ਤਾਂ ਜੋ ਸੁਸਤੀ ਨਾ ਆਵੇ। ਨੰਬਰ ਤਿੰਨ, ਸਾਸ ਗਰਾਸ ਸਿਮਰਨ। ਜਦੋਂ ਸਾਹ ਅੰਦਰ ਜਾਵੇ ਤਾਂ ਮਨ ਵਿੱਚ ਵਾਹਿ ਬੋਲਣਾ ਹੈ। ਜਦੋਂ ਸਾਹ ਬਾਹਰ ਆਵੇ ਤਾਂ ਮਨ ਵਿੱਚ ਗੁਰੂ ਕਹਿਣਾ ਹੈ। ਨੰਬਰ ਚਾਰ, ਧੁਨੀ ਨੂੰ ਸੁਣਨਾ। ਜੋ ਤੁਸੀਂ ਬੋਲ ਰਹੇ ਹੋ ਉਸ ਨੂੰ ਆਪਣੇ ਕੰਨਾਂ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਸੁਰਤੀ ਸ਼ਬਦ ਨਾਲ ਟਿਕ ਜਾਂਦੀ ਹੈ ਤਾਂ ਮਨ ਭਟਕਣਾ ਬੰਦ ਕਰ ਦਿੰਦਾ ਹੈ। ਨੰਬਰ ਪੰਜ, ਨਿਰੰਤਰਤਾ। ਸ਼ੁਰੂ ਵਿੱਚ ਸਿਮਰਨ ਦਸ ਪੰਦਰਾਂ ਮਿੰਟ ਤੋਂ ਸ਼ੁਰੂ ਕਰੋ, ਹੌਲੀ-ਹੌਲੀ ਸਮਾਂ ਵਧਾਓ। ਸਿਮਰਨ ਕਰਦੇ ਸਮੇਂ ਅੱਖਾਂ ਕੋਮਲਤਾ ਨਾਲ ਬੰਦ ਰੱਖੋ। ਜੇ ਤੁਸੀਂ ਵੀ ਇਸ ਤਰੀਕੇ ਰੋਜ਼ਾਨਾ ਸਿਮਰਨ ਦਾ ਅਭਿਆਸ ਕਰੋਗੇ, ਵਾਹਿਗੁਰੂ ਗੁਰਮੰਤਰ ਨੂੰ ਆਪਣੀ ਰਸਨਾ ਤੋਂ ਬੋਲੋਗੇ, ਕੰਨਾਂ ਤੋਂ ਸੁਣੋਗੇ, ਤਾਂ ਬਹੁਤ ਜਲਦੀ ਇਹ ਚਾਲੀ ਫਾਇਦੇ ਤੁਹਾਡੇ ਨਾਲ ਵੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।